mrs chandigarh ਰਹਿ ਚੁੱਕੀ ਇੱਕ ਔਰਤ ਨੂੰ, ਜਿਸ ਨੂੰ ਹੁਣ ਰਿਕਾਰਡ ਦੇ ਵਿੱਚ ਨੌਸਰਬਾਜ਼ ਕਿਹਾ ਜਾਂਦਾ, ਉਸ ਨੂੰ ਮੋਹਾਲੀ ਪੁਲਿਸ ਨੇ ਪੁੱਤਰ ਸਮੇਤ ਗ੍ਰਿਫਤਾਰ ਕਰ ਲਿਆ। ਸੁਰਖੀਆਂ ਬਣ ਚੁੱਕੀਆਂ ਕਿ mrs chandigarh ਰਹਿ ਚੁੱਕੀ ਅਰਪਨਾ ਨੂੰ ਮੋਹਾਲੀ ਪੁਲਿਸ ਨੇ ਉਸ ਦੇ ਪੁੱਤਰ ਸਮੇਤ ਗ੍ਰਿਫਤਾਰ ਕੀਤਾ। ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਮਾਰੀ ਸੀ ਕਰੋੜਾਂ ਰੁਪਏ ਦੀ ਤੇ ਪੁਲਿਸ ਨੇ ਤਲਾਸ਼ੀ ਦੌਰਾਨ ਸੋਨੇ ਦੇ ਬਿਸਕੁਟ ਅਤੇ ਸੱਤ ਲੱਖ ਰੁਪਏ ਨਕਦੀ ਬਰਾਮਦ ਕੀਤਾ ਹੈ। ਮੋਹਾਲੀ ਪੁਲਿਸ ਨੇ ਲੋਕਾਂ ਨੂੰ ਵਿਦੇਸ਼ ਭੇਜਣ ਦੇ ਨਾਮ ਤੇ ਠੱਗਣ ਦੇ ਦੋਸ਼ ਦੇ ਵਿੱਚ ਚੰਡੀਗੜ੍ਹ ਦੀ ਮਿਸਿਜ ਰਹਿ ਚੁੱਕੀ ਅਰਪਨਾ ਸਰਗੋਤਾ ਅਤੇ ਉਹਦੇ ਬੇਟੇ ਕੁਨਾਲ ਨੂੰ ਗ੍ਰਿਫਤਾਰ ਕਰ ਲਿਆ। ਮੋਹਾਲੀ ਦੇ ਥਾਣਾ ਫੇਸ ਗਿਆਰਾਂ ਦੇ ਪੁਲਿਸ ਨੇ ਦੋਨਾਂ ਨੂੰ ਕਾਬੂ ਕਰ ਲਿਆ। ਉਹਨਾਂ ਤੋਂ ਪੰਜ ਸੌ ਗ੍ਰਾਮ ਦੇ ਸੋਨੇ ਦੇ ਬਿਸਕੁਟ, ਸੱਤ ਲੱਖ ਰੁਪਈਆ ਕੈਸ਼ ਅਤੇ ਲਗਜ਼ਰੀ ਕਾਰ ਵੀ ਬਰਾਮਦ ਕੀਤੀ ਹੈ। ਇਸ ਮਾਮਲੇ ਦੇ ਵਿੱਚ ਉਸ ਦੇ ਪਤੀ ਸੰਜੇ ਸਿੰਘ ਨੂੰ ਪੁਲਿਸ ਪਹਿਲਾਂ ਹੀ ਗ੍ਰਿਫਤਾਰ ਕਰ ਚੁੱਕੀ ਹੈ। ਪੁਲਿਸ ਸਟੇਸ਼ਨ ਗਿਆਰਾਂ ਦੇ ਐਸਐਚਓ ਗਗਨਦੀਪ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਰੀਬ ਢਾਈ ਤੋਂ ਤਿੰਨ ਕਰੋੜ ਰੁਪਏ ਦੀ ਠੱਗੀ ਸਾਹਮਣੇ ਆਈ ਹੈ। ਇਹਨਾਂ ਤੇ ਪੱਚੀ ਹੋਰ ਮੁਕੱਦਮੇ ਦਰਜ ਨੇ ਤੇ ਹੁਣ ਰਿਮਾਂਡ ਜਦੋਂ ਲਿਆ ਜਾਏਗਾ ਤੇ ਹੋਰ ਵੀ ਪਰਤਾਂ ਖੁੱਲਣਗੀਆਂ। ਔਰ ਦੂਜੇ ਪਾਸੇ ਇਹਨਾਂ ਲੋਕਾਂ ਵੱਲੋਂ ਜੋ ਸ਼ਿਕਾਰ ਹੋਏ ਨੇ, ਮਤਲਬ ਠੱਗੀ ਦੇ ਸ਼ਿਕਾਰ ਲੋਕਾਂ ਦੀ ਵੀ ਗਿਣਤੀ ਵੀ ਵੱਧ ਰਹੀ ਹੈ। ਮੋਹਾਲੀ ਪੁਲਿਸ ਦੇ ਮੁਤਾਬਕ ਇਸ ਔਰਤ ਨੇ ਆਪਣੇ ਪਤੀ ਦੇ ਨਾਲ ਮਿਲ ਕੇ ਸੈਕਟਰ ਇੱਕ ਸੌ ਪੰਜ ਵਿੱਚ ਇਮੀਗ੍ਰੇਸ਼ਨ ਦਾ ਦਫ਼ਤਰ ਖੋਲ੍ਹਿਆ ਸੀ, ਜਿੱਥੇ ਉਹ ਵਿਦੇਸ਼ ਜਾਣ ਵਾਲੇ ਲੋਕਾਂ ਦੀ ਮਜਬੂਰੀ ਦਾ ਫਾਇਦਾ ਉਠਾਉਂਦੇ ਸੀ। ਇਸ ਦੌਰਾਨ ਉਹ ਲੋਕਾਂ ਤੋਂ ਲੱਖਾਂ ਰੁਪਏ ਲੈ ਲੈਂਦੇ ਸੀ, ਲੇਕਿਨ ਬਾਅਦ 'ਚ ਉਹਨਾਂ ਨੂੰ ਵਿਦੇਸ਼ ਭੇਜਣ ਤਾਂ ਦੂਰ ਦੀ ਗੱਲ, ਉਹਨਾਂ ਦਾ ਫੋਨ ਵੀ ਨਹੀਂ ਚੁੱਕਦੇ ਸੀ। ਲੋਕ ਲਗਾਤਾਰ ਪਰੇਸ਼ਾਨ ਹੋ ਰਹੇ ਸਨ। ਉਹਨਾਂ ਦੀ ਵੱਲੋਂ ਮਾਰੀ ਜਾ ਰਹੀ ਠੱਗੀ ਦੇ ਸ਼ਿਕਾਰ ਕਈ ਲੋਕ ਲਗਾਤਾਰ ਥਾਣੇ ਪਹੁੰਚ ਰਹੇ, ਵੱਡੇ ਅਧਿਕਾਰੀਆਂ ਨੂੰ ਪਹੁੰਚ ਰਹੇ ਸੀ। ਉਸ ਤੋਂ ਬਾਅਦ ਜਾ ਕੇ ਮੋਹਾਲੀ ਪੁਲਿਸ ਨੇ ਕੇਸ ਰਜਿਸਟਰ ਕੀਤਾ। ਪੁਲਿਸ ਜਾਂਚ ਵਿੱਚ ਹੁਣ ਤੱਕ ਸਾਹਮਣੇ ਆਇਆ ਕਿ ਠੱਗੀ ਦੇ ਪੈਸੇ ਨਾਲ ਦੋਸ਼ੀ ਇਸ ਔਰਤ ਨੇ ਅੱਧਾ ਕਿਲੋ ਸੋਨੇ ਦੇ ਬਿਸਕੁਟ ਖਰੀਦੇ ਸਨ। ਉਸ ਵਿੱਚ ਸੌ ਸੌ ਗ੍ਰਾਮ ਦੇ ਬਿਸਕੁਟ ਉਹਨਾਂ ਕੋਲੋਂ ਬਰਾਮਦ ਹੋਏ ਨੇ। ਸੱਤ ਲੱਖ ਰੁਪਏ ਨਗਦ ਅਤੇ ਇੱਕ ਫੋਰਡ ਈਕੋ ਸਪੋਰਟ ਕਾਰ ਵੀ ਪੁਲਿਸ ਨੇ ਬਰਾਮਦ ਕੀਤੀ ਹੈ। ਹੁਣ ਪੁਲਿਸ ਉਹਨਾਂ ਦੇ ਬੈਂਕ ਅਕਾਊਂਟ ਅਤੇ ਪ੍ਰਾਪਰਟੀ ਦਾ ਪਤਾ ਲਗਾਉਣ ਲਈ ਜੁਟ ਗਈ ਹੈ। ਪੁਲਿਸ ਦਾ ਸਾਫ਼ ਕਹਿਣਾ ਕਿ ਪ੍ਰਾਪਰਟੀ ਨੂੰ ਵੀ ਅਟੈਚ ਕਰਵਾਇਆ ਜਾਏਗਾ ਔਰ ਉਹਨਾਂ ਕਿਹਾ ਕਿ ਸਾਡੀ ਕੋਸ਼ਿਸ਼ ਹੋਊਗੀ ਕਿ ਜਿਹੜੇ ਠੱਗੇ ਗਏ ਲੋਕ ਨੇ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਪੁਲਿਸ ਦੇ ਮੁਤਾਬਕ ਅਰਪਨਾ ਪੇਸ਼ੇ ਵਜੋਂ ਇੱਕ ਵਕੀਲ ਆ। ਉਸਨੇ ਵੀਹ ਸੌ ਉੱਨੀ ਵਿੱਚ ਚਾਲੀ ਸਾਲ ਦੀ ਉਮਰ ਤੋਂ ਵੱਧ ਵਾਲੇ ਵਰਗ ਦੇ ਵਿੱਚ mrs chandigarh ਦਾ ਖਿਤਾਬ ਜਿੱਤਿਆ ਸੀ।
ਆਪਣੇ ਪਤੀ ਨਾਲ ਮਿਲ ਕੇ ਉਹਨੇ ਦਫ਼ਤਰ ਖੋਲ੍ਹਿਆ ਸੀ। ਡੇਰਾਬੱਸੀ ਦੀ ਇੱਕ ਔਰਤ ਨੇ ਦੋਸ਼ ਲਗਾਏ ਨੇ ਕਿ ਉਸ ਨੇ ਆਪਣੇ ਪਤੀ ਦਾ ਨਾਮ ਈ ਐਸ ਜੋਸਫ ਦੱਸ ਕੇ ਚੰਡੀਗੜ੍ਹ ਦੇ ਸੈਕਟਰ ਛੱਬੀ ਦੇ ਇੱਕ ਨਿੱਜੀ ਸਕੂਲ ਵਿੱਚ ਐਡਮਿਸ਼ਨ ਦਿਵਾਉਣ ਦੇ ਨਾਮ ਤੇ ਪੰਜ ਲੱਖ ਰੁਪਏ ਅਤੇ ਇਨਵੈਸਟਮੈਂਟ ਦੇ ਨਾਮ ਤੇ ਸੋਲਾਂ ਲੱਖ ਰੁਪਏ ਦੀ ਠੱਗੀ ਮਾਰੀ ਸੀ। ਦੂਜੇ ਪਾਸੇ ਉਹ ਐਡਵੋਕੇਟ ਹੋਣ ਦੀ ਧਮਕੀ ਦੇ ਕੇ ਕੋਰਟ ਵਿੱਚ ਝੂਠਾ ਮੁਕੱਦਮਾ ਚਲਾਉਣ ਦੀ ਧਮਕੀ ਦਿੰਦੀ ਰਹਿੰਦੀ ਸੀ ਔਰ ਲੋਕਾਂ ਤੇ ਵਕੀਲ ਹੋਣ ਦਾ ਰੋਬ ਵੀ ਝਾੜਦੀ ਸੀ ਔਰ ਰੋਬ ਜਮਾਉਣ ਵਾਸਤੇ ਲੋਕਾਂ ਦੇ ਸਾਹਮਣੇ ਲਗਜ਼ਰੀ ਕਾਰਾਂ ਦਾ ਵੀ ਇਸਤੇਮਾਲ ਕਰਦੀ ਸੀ ਔਰ ਇੱਕ ਵਕੀਲ ਹੋਣ ਦੇ ਨਾਤੇ ਲੋਕ ਡਰ ਜਾਂਦੇ ਸੀ। ਲੇਕਿਨ ਫਿਲਹਾਲ ਮੋਹਾਲੀ ਪੁਲਿਸ ਨੇ ਇਸ ਔਰਤ ਨੂੰ, ਜਿਹਨੇ ਸੁੰਦਰਤਾ ਦਾ ਖਿਤਾਬ ਬੁੱਢੀਆਂ ਦੇ ਵਿੱਚ mrs chandigarh ਉਮਰ ਚਾਲੀ ਸਾਲ ਦੇ ਵਰਗ ਵਾਲੇ ਖੇਤਰ ਦੇ ਵਿੱਚ ਖਿਤਾਬ ਜਿੱਤਿਆ ਸੀ, ਤੇ ਹੁਣ ਪੁਲਿਸ ਦੇ ਅੜਿੱਕੇ ਚੜ੍ਹ ਗਈ ਆ। ਜਦਕਿ ਇਸੇ ਹੀ ਠੱਗਬਾਜ਼ ਕੇਸ ਵਿੱਚ, ਠੱਗੀ, ਧੋਖਾਧੜੀ, ਹੇਰਾਫੇਰੀ ਦੇ ਕੇਸ ਵਿੱਚ ਇਹਦਾ ਪਤੀ ਪਹਿਲਾਂ ਹੀ ਪੁਲਿਸ ਨੇ ਕਾਬੂ ਕੀਤਾ ਤੇ ਹੁਣ ਮੁੰਡੇ ਸਮੇਤ ਪੁਲਿਸ ਨੇ ਕਾਬੂ ਕੀਤਾ। ਲੱਖਾਂ ਰੁਪਏ ਜਿਹੜੇ ਨੇ ਉਹ ਲੋਕਾਂ ਕੋਲ ਠੱਗੇ ਨੇ। ਸ਼ੁਰੂਆਤੀ ਦੌਰ ਤੇ ਪਤਾ ਲੱਗਾ ਕਿ ਕੋਈ ਤਿੰਨ ਕਰੋੜ ਰੁਪਏ ਦੀ ਇਹਨਾਂ ਨੇ ਲੋਕਾਂ ਦੇ ਨਾਲ ਠੱਗੀ ਮਾਰੀ ਹੈ, ਜਿਹੜੇ ਵਿਦੇਸ਼ ਜਾਣ ਦੀ ਇੱਛਾ ਰੱਖਦੇ ਸੀ ਔਰ ਉਸ ਤੋਂ ਬਾਅਦ ਇਹ ਰੋਬ ਪਾਉਂਦੇ ਸੀ ਕਿ ਕਿਉਂਕਿ ਵਕੀਲ ਆ ਤੇ ਧਮਕਾਉਂਦੇ ਵੀ। ਫਿਲਹਾਲ ਉਸਦੇ ਮੁੰਡੇ ਨੂੰ ਵੀ ਮੋਹਾਲੀ ਪੁਲਿਸ ਨੇ ਗ੍ਰਿਫਤਾਰ ਕਰਕੇ, ਮਾਂ ਪੁੱਤ ਨੂੰ ਗ੍ਰਿਫਤਾਰ ਕਰਕੇ ਰਿਮਾਂਡ ਲੈ ਰਹੀ ਹੈ ਔਰ ਉਸ ਤੋਂ ਬਾਅਦ ਪਰਤਾਂ ਹੋਰ ਖੁੱਲਣਗੀਆਂ ਕਿ ਕਿੰਨੇ ਕੁ ਲੋਕਾਂ ਨਾਲ ਠੱਗੀ ਮਾਰੀ ਹੈ ਤੇ ਠੱਗੀ ਦੇ ਨਾਲ ਇਹਨਾਂ ਨੇ ਕਿੰਨੀ ਕੀ ਪ੍ਰਾਪਰਟੀ ਬਣਾਈ ਹੈ ਤੇ ਕਿੰਨੇ ਕੀ ਬੈਂਕਾਂ ਦੇ ਵਿੱਚ ਪੈਸੇ ਜਮ੍ਹਾਂ। ਲੇਕਿਨ ਫਿਲਹਾਲ ਮੋਹਾਲੀ ਪੁਲਿਸ ਨੇ mrs chandigarh ਰਹਿ ਚੁੱਕੀ ਅਰਪਣਾ ਮੋਹਾਲੀ ਨੂੰ ਉਹਦੇ ਮੁੰਡੇ ਸਮੇਤ ਧੋਖਾਧੜੀ, ਠੱਗੀ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕਰ ਲਿਆ ਹੈ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab.